ਅੱਜ ਕੱਲ੍ਹ ਜਿਹੜੀ ਖਬਰ ਚੱਲ ਰਹੀ ਹੈ ਵੀ ਬਹੁਤ ਸਾਰੇ ਲੋਕ ਕੈਨੇਡਾ ਤੋਂ ਮੁੜ ਰਹੇ ਆ, ਮੈਨੂੰ ਉਹ ਖਬਰ ਦੇਖ ਕੇ ਲੱਗਦਾ ਹੁੰਦਾ ਵੀ ਜਿਵੇਂ ਜਹਾਜ਼ਾਂ ਦੇ ਜਹਾਜ਼ ਭਰ ਕੇ ਮੁੜ ਰਹੇ ਨੇ ਇੱਥੇ ਨੂੰ।
ਇਹ ਜੀ ਖਬਰ ਕੋਈ ਪਹਿਲੀ ਵਾਰ ਨਹੀਂ ਆਈ, ਹਰ ਤੀਏ ਦਿਨ ਕੋਈ ਨਾ ਕੋਈ ਖਬਰ ਇਹੋ ਜਿਹੀ ਆ ਜਾਂਦੀ ਹੈ ਜਿਹੜੀ ਦੂਰ ਬੈਠੇ ਬੰਦੇ ਨੂੰ ਬੜਾ ਕਨਫਿਊਜ਼ ਕਰਦੀ ਹੈ। ਇਸ ਖਬਰ ਨਾਲ ਵੀ ਮੈਂ ਵੇਖਿਆ ਹੁਣ ਸਵੇਰ ਤੋਂ ਕਈਆਂ ਨਾਲ ਗੱਲ ਵੀ ਹੋਈ ਤੇ ਇੱਕ ਚੈਨਲ ਨੇ ਕੋਈ ਖਬਰ ਸੁਣਾਤੀ, ਫਿਰ ਦੂਜਾ ਵੀ ਉਹੀ, ਫਿਰ ਤੀਜਾ ਵੀ ਉਹੀ, ਫਿਰ ਅੰਕੜੇ ਪੜ੍ਹ ਪੜ੍ਹ ਕੇ ਸੁਣਾਈ ਜਾਂਦੇ ਨੇ। ਇਹਨਾਂ ਖਬਰਾਂ ਤੋਂ ਤਾਂ ਕਈ ਵਾਰ ਇੰਝ ਲੱਗਦਾ ਬਈ ਬਸ ਹੁਣ ਤਾਂ ਕੈਨੇਡਾ ਖਾਲੀ ਹੋਣੇ ਵਾਲਾ ਹੀ ਹੈ।
ਨਹੀਂ, ਅੱਛਾ, ਇਹਦਾ ਇੰਪੈਕਟ ਇਹ ਵੀ ਪੈਂਦਾ, ਆਪਾਂ ਸਾਂਝੇ ਘਰ ਦੇ ਵਿੱਚ ਜਦ ਬਹੁਤ ਸਾਰੇ ਲੋਕਾਂ ਨੂੰ ਮਿਲਦੇ ਆ, ਉਹ ਵੀ ਗੱਲ ਉੱਥੋਂ ਹੀ ਸਟਾਰਟ ਕਰਦੇ ਆ ਵੀ ਅੱਜ ਕੱਲ੍ਹ ਤਾਂ ਲੋਕ ਬਹੁਤ ਮੁੜ ਰਹੇ ਨੇ।
ਇੱਕ ਹੋਰ ਵਹਿਮ ਹੈ, ਜਦੋਂ ਵੀ ਕੋਈ ਖਬਰ ਕੈਨੇਡਾ ਬਾਰੇ ਇੱਦਾਂ ਦੀ ਆਉਂਦੀ ਹੈ, ਪੰਜਾਬੀ ਲੋਕ ਇਹ ਸੋਚਦੇ ਨੇ ਵੀ ਬਸ ਇਹ ਖਬਰ ਪੰਜਾਬੀਆਂ ਲਈ ਹੀ ਹੈ, ਹਾਲਾਂਕਿ ਉਹ ਟੋਟਲ ਗਿਣਤੀ ਪੂਰੇ ਸੰਸਾਰ ਤੋਂ ਗਏ ਹੋਏ ਲੋਕਾਂ ਨਾਲ ਰਿਲੇਟ ਕਰਦੀ।
ਪਰ ਮੈਨੂੰ ਲੱਗਦਾ ਕਿ ਆਪਣੀ ਪਹੁੰਚ ਪੰਜਾਬੀਆਂ ਤੱਕ ਹੀ ਹੁੰਦੀ ਹੈ, ਸਾਨੂੰ ਲੱਗਦਾ ਵੀ ਇਹ ਸਾਡੇ ਦਾਇਰੇ ਦੀ ਉਹ ਗੱਲ ਹੋ ਰਹੀ ਹੈ।
ਆਪਾਂ ਜਦੋਂ ਕੈਨੇਡਾ ਰਹਿੰਦੇ ਸੀ, ਕੈਨੇਡਾ ਜਦੋਂ ਕੋਈ ਗੱਲ ਸੁਣਨੀ ਤਾਂ ਆਪਾਂ ਪੰਜਾਬੀਆਂ 'ਚ ਰਹਿੰਦੇ ਸੀ, ਪੰਜਾਬੀਆਂ ਨਾਲ ਸਾਡਾ ਵਾਹ ਸੀ, ਸਾਰਿਆਂ ਨੂੰ ਲੋਕਾਂ ਲੱਗਣ ਲੱਗ ਜਾਂਦਾ ਕਿ ਸ਼ਾਇਦ ਪੰਜਾਬੀ ਨੇ।
ਹਾਂਜੀ।
ਪਰ ਜੇ ਅਸੀਂ ਗੌਰਮੈਂਟ ਦੇ ਡਾਟੇ ਤੋਂ ਅੰਕੜਿਆਂ ਦੀ ਗੱਲ ਕਰੀਏ ਤਾਂ ਸਾਡੀ ਗਿਣਤੀ ਉੱਥੇ ਅਜੇ ਵੀ ਬਹੁਤ ਘੱਟ ਹੈ, ਬਾਕੀ ਕੌਮਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ।
ਕਈ ਵਾਰ ਕੈਨੇਡਾ ਦੇ ਵਿੱਚ ਬੱਚੇ ਜਾ ਕੇ ਹੁੱਲੜਬਾਜ਼ੀ ਕਰਦੇ ਆ, ਜਦ ਉਹ ਵੀਡੀਓ ਦਿਖਾਉਂਦੇ ਉਦੋਂ ਵੀ ਲੱਗਦਾ ਵੀ ਸ਼ਾਇਦ ਦੁਨੀਆ ਦੇ ਵਿੱਚ ਇਹ ਪੰਜਾਬੀ ਉਹ ਖਰਾਬੀ ਕਰਦੇ।
ਹਾਂ, ਜੇ ਇਹਨਾਂ ਨੂੰ ਉੱਥੇ ਵਾਲਿਆਂ ਦੇ ਕਰਤੂਤਾਂ ਦਿਖਾ ਦਿੱਤੀਆਂ ਨਾ, ਪੰਜਾਬੀ ਤਾਂ ਬੜੇ ਵੈਲ ਬਿਹੇਵਡ ਨੇ, ਕਿਉਂਕਿ ਸਾਡੇ ਕੋਲ ਖਬਰਾਂ ਸਿਰਫ ਪੰਜਾਬੀਆਂ ਦੀਆਂ ਆਉਂਦੀਆਂ ਨੇ। ਜੇ ਤੁਸੀਂ ਗੋਰਿਆਂ ਦੀਆਂ ਜਾਂ ਬਾਕੀ ਕੌਮਾਂ ਦੀਆਂ ਗੱਲਾਂ ਜਾ ਕੇ ਦੇਖੋ ਤਾਂ ਐਵਰੇਜ ਆਪਾਂ ਦੇਖਾਂਗੇ ਕਿ ਪੰਜਾਬੀ ਲੋਕ ਉਨੀ ਪ੍ਰੋਬਲਮ ਨਹੀਂ ਕਰਦੇ ਜਿੰਨੀ ਬਾਕੀ ਦੇਸ਼ਾਂ ਦੇ ਲੋਕ ਕਰਦੇ ਨੇ।
ਔਰ ਚੰਗੇ ਤੇ ਮਾੜੇ ਬੰਦੇ ਹਰ ਸੁਸਾਇਟੀ ਦੇ ਵਿੱਚ ਹੁੰਦੇ ਨੇ, ਇਹ ਇਕੱਲੀ ਇੱਕ ਸੁਸਾਇਟੀ ਨਹੀਂ।
ਹਾਂ, ਬਾਕੀ ਇੰਟਰਸਟ ਹੈ, ਮੈਨੂੰ ਲੱਗਦਾ ਹੁੰਦਾ ਜਿਹੋ ਜਿਹੀ ਕਿਸੇ ਦੇ ਅੰਦਰਲੀ ਭਾਵਨਾ ਉਹ ਚੀਜ਼ ਨੂੰ ਹਾਈਲਾਈਟ ਕਰ ਦਿੰਦਾ।
ਜਿਵੇਂ ਜਿਵੇਂ ਕਹਿੰਦੇ ਆ ਨਾ, ਇੱਕ ਡੱਡੂ ਖੂਹ ਦੇ ਵਿੱਚ ਸੀ, ਕੋਈ ਉਹਨੂੰ ਕਹਿੰਦਾ ਵੀ ਚੱਲ ਤੈਨੂੰ ਸਮੁੰਦਰ ਦਿਖਾਵਾਂ।
ਹਾਂ,
ਉਹ ਕਹਿੰਦਾ ਸਮੁੰਦਰ ਕਿੱਡਾ ਵੱਡਾ ਹੁੰਦਾ? ਕਹਿੰਦਾ ਬਹੁਤ ਵੱਡਾ। ਡੱਡੂ ਵਿਚਾਰਾ ਉਹੀ ਆਪਣੇ ਵਾਲੀ ਗੱਲ ਕਹਿੰਦਾ ਵੀ ਆ ਖੂਹ ਤੋਂ ਵੀ ਵੱਡਾ ਹੁੰਦਾ।
ਜਦੋਂ ਅਸੀਂ ਕਿਸੇ ਗੱਲ ਨੂੰ ਸੁਣਦੇ ਹਾਂ ਤਾਂ ਅਸੀਂ ਆਪਣੀ ਮੱਤ ਅਨੁਸਾਰ ਸੁਣ ਕੇ ਉਹਦੇ ਬਾਰੇ ਗੱਲਾਂ ਕਰਨੀ ਸ਼ੁਰੂ ਕਰ ਦਿੰਦੇ ਹਾਂ।
ਹਾਂਜੀ,
ਤਾਂ ਲੋੜ ਇਸ ਗੱਲ ਦੀ ਹੈ ਕਿ ਉਸ ਚੀਜ਼ ਨੂੰ ਪਹਿਲਾਂ ਤਾਂ ਗਹਿਰਾਈ ਨਾਲ ਸਮਝਿਆ ਜਾਵੇ, ਫਿਰ ਉਸ ਚੀਜ਼ ਨੂੰ ਇਹ ਦੇਖਣ ਦੀ ਲੋੜ ਹੈ ਕਿ ਜਿਹੜੀ ਜਿੱਥੋਂ ਮੈਨੂੰ ਇਨਫੋਰਮੇਸ਼ਨ ਮਿਲ ਰਹੀ ਹੈ ਉਹ ਇਨਫੋਰਮੇਸ਼ਨ ਕਿੰਨੀ ਕੁ ਐਕੂਰੇਟ ਹੈ।
ਕਿੰਨੀ ਕੁ ਐਕੂਰੇਟ ਆ, ਕੀ ਰਿਸੋਰਸਸ ਨੇ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
Sanjha Ghar ਨਾਲ ਜੁੜੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅੱਜ ਇੱਕ ਗੱਲ ਦੇ ਉੱਤੇ ਤੁਹਾਡੇ ਨਾਲ ਆਪਣੀ ਵਿਚਾਰ ਚਰਚਾ ਕਹਿ ਲਓ, ਆਪਣੀ ਡਿਸਕਸ਼ਨ ਜਾਂ ਆਪਣਾ ਪੱਖ ਰੱਖ ਰਹੇ ਹਾਂ ਕਿ ਤੁਸੀਂ ਲੇਟਲੀ ਦੇਖਿਆ ਹੋਵੇਗਾ ਕਿ ਕੈਨੇਡਾ ਬਾਰੇ ਇੱਕ ਖਬਰ ਚੱਲ ਰਹੀ ਹੈ ਕਿ ਕੈਨੇਡਾ ਚੋਂ ਕੈਨੇਡਾ ਨੂੰ ਛੱਡਣ ਵਾਲੇ ਲੋਕਾਂ ਦੀ ਗਿਣਤੀ 'ਚ ਬਹੁਤ ਵੱਡਾ ਵਾਧਾ। ਤੇ
ਬੜੀ ਧੂੰਆਂਧਾਰ ਖਬਰ ਚੱਲ ਰਹੀ ਹੈ ਇਹ।
ਹਾਂ, ਹਰੇਕ ਚੈਨਲ ਐਕਚੁਅਲ 'ਚ ਕੈਨੇਡਾ ਦੇ ਜਿਹੜੇ ਚੈਨਲ ਨੇ ਉਹਨਾਂ 'ਤੇ ਕੋਈ ਨਾ ਕੋਈ ਰਿਪੋਰਟ ਜਦੋਂ ਪੇਸ਼ ਹੋ ਜਾਂਦੀ ਹੈ, ਉਹ ਤੋਂ ਬਾਅਦ ਫਿਰ ਪੰਜਾਬ ਵਾਲੇ ਚੱਕ ਲੈਂਦੇ ਨੇ ਅਤੇ ਪੰਜਾਬ ਵਾਲੇ ਕੁਛ ਗੱਲ ਇੱਦਾਂ ਕਰ ਜਾਂਦੇ ਨੇ ਜਿਵੇਂ ਐਂ ਪੇਸ਼ ਕਰ ਦਿੰਦੇ ਜਿਵੇਂ ਕੈਨੇਡਾ ਹੁਣ ਖਾਲੀ ਹੋਣ ਲੱਗਿਆ ਬਸ।
ਹਾਂਜੀ, ਗੱਲ ਵਧਾ ਚੜਾ ਕੇ ਜ਼ਿਆਦਾ ਕੀਤੀ ਜਾਂਦੀ ਹੈ ਤਾਂ ਮੈਨੂੰ ਲੱਗਦਾ ਹੋਰ ਕੋਈ ਵੀ ਨਹੀਂ, ਖੈਰ ਇਹ ਪੰਜਾਬੀਆਂ 'ਚ ਹੈ।
ਹੋ ਸਕਦਾ ਆਪਾਂ ਕਿਹੜਾ ਦੂਜਿਆਂ ਦਾ ਮੀਡੀਆ ਦੇਖਦੇ ਹਾਂ, ਉਹ ਕੀ ਕਰਦੇ ਹੋਣ, ਹੋ ਸਕਦਾ ਉਹ ਵੀ ਕਰਦੇ ਹੋਣ, ਪਰ ਆਪਾਂ ਤਾਂ ਪੰਜਾਬ ਦੀ ਗੱਲ ਕਰ ਸਕਦੇ ਹਾਂ।
ਹੋ ਸਕਦਾ ਹਾਂ,
ਅਤੇ ਜਿਹੜੀ ਇਹ ਖਬਰ ਆ ਨਾ ਜੀ, ਇਹਦੇ ਵਿੱਚ ਸਾਡੇ ਵੱਲੋਂ ਪੱਖ ਇਹ ਹੈ ਕਿ ਇਹ ਕਦੇ ਵੀ ਨਹੀਂ ਹੋਇਆ ਕਿ ਕੈਨੇਡਾ ਨੂੰ ਕੁਛ ਲੋਕ ਨਾ ਛੱਡ ਰਹੇ ਹੋਣ, ਇਹ ਵੀ ਨਹੀਂ ਕਦੇ ਹੋਇਆ ਕਿ ਕੈਨੇਡਾ 'ਚ ਲੋਕ ਨਾ ਆਉਂਦੇ ਹੋਣ।
ਨਾ ਜਾਂਦੇ ਹੁਣ ਉੱਥੇ। ਹਾਂਜੀ।
ਇਹ ਥੋੜ੍ਹਾ ਜਿਹਾ ਇੱਕ ਟ੍ਰਿਕ ਖੇਡ ਲੈਂਦੇ ਨੇ ਜਿਹੜੇ ਸੋਸ਼ਲ ਮੀਡੀਆ ਵਾਲੇ ਨੇ ਕਿ ਜਦੋਂ ਡਾਟਾ ਇਹਦੇ ਵਿੱਚ ਜਾਂ ਗਿਣਤੀ 'ਚ ਥੋੜ੍ਹਾ ਬਹੁਤਾ ਵਾਧਾ ਘਾਟਾ ਹੁੰਦਾ ਅਤੇ ਉਹਨੂੰ ਆਧਾਰ ਬਣਾ ਕੇ ਉਹ ਇਹਦੀ ਇੱਕ ਵੱਡੀ ਖਬਰ ਬਣਾ ਕੇ ਪੇਸ਼ ਕਰ ਦਿੰਦੇ ਨੇ।
ਹੂੰ
ਇਹ ਅਕਸਰ ਹੀ ਹੋਇਆ ਜੀ ਕਿ ਕੈਨੇਡਾ ਨੂੰ ਲੋਕ ਲਗਾਤਾਰ ਛੱਡ ਵੀ ਰਹੇ ਨੇ। ਅਤੇ ਦੂਸਰਾ ਇੱਕ ਪੱਖ ਹੋਰ ਵੀ ਹੈ ਕਿ ਜਦੋਂ ਇਹੋ ਜਿਹੀ ਖਬਰ ਆਉਂਦੀ ਹੈ, ਪੰਜਾਬੀ ਸੋਚਦੇ ਨੇ ਬਸ ਇਹ ਖਬਰ ਪੰਜਾਬੀਆਂ ਦੀ ਹੀ ਹੈ।
ਕਿਉਂਕਿ ਆਪਣਾ ਦਾਇਰਾ ਉਨਾ ਕੁ ਹੁੰਦਾ ਨਾ, ਪੰਜਾਬੀ ਪੰਜਾਬੀ ਨੂੰ ਜਾਣਦਾ ਹੁੰਦਾ, ਉਹਨਾਂ ਦੇ ਰਿਲੇਟਡ ਹੀ ਆਪਾਂ ਖਬਰਾਂ ਦੇਖਣੀਆਂ, ਉਹਨਾਂ ਦੇ ਰਿਲੇਟਡ ਹੀ ਆਪਾਂ ਨਿਊਜ਼ਪੇਪਰ 'ਚ ਵੀ ਉਹੀ ਚੀਜ਼ ਪੜਾਂਗੇ।
ਬਿਲਕੁਲ।
ਜੇ ਕਿਸੇ ਹੋਰ ਕਮਿਊਨਿਟੀ ਦੀ ਹੋਊ, ਪਹਿਲੀ ਗੱਲ ਤਾਂ ਸਾਨੂੰ ਉਹ ਨਾਂ ਹੀ ਨਹੀਂ ਪੜ੍ਹਨਾ ਆਉਂਦਾ ਹੁੰਦਾ, ਅਸੀਂ ਛੱਡ ਦਿੰਦੇ ਹਾਂ ਵਿਲੀਅਮ ਕੇਟ ਕੀ ਲਿਖਿਆ।
ਸੱਚਾਈ ਇਹ ਆ ਵੀ ਜਿਹੜੇ ਜਿਹੜੇ ਕੈਨੇਡਾ ਲੈਵਲ ਦੇ ਅੰਕੜੇ ਨੇ ਉਹਦੇ ਵਿੱਚ ਉੱਥੇ ਰਹਿਣ ਵਾਲੇ ਹਰ ਮੁਲਕ ਦੇ ਬੰਦਿਆਂ ਦੇ ਅੰਕੜੇ ਨੇ, ਨਾ ਕਿ ਇਕੱਲੇ ਪੰਜਾਬੀਆਂ ਦੇ।
ਹਾਂਜੀ ਹਾਂ
ਜਦੋਂ ਅੰਕੜਿਆਂ ਦੇ ਵਿੱਚ ਅਸੀਂ ਪੰਜਾਬੀਆਂ ਦੀ ਗਿਣਤੀ ਕੱਢਾਂਗੇ ਤਾਂ ਬਹੁਤ ਥੋੜ੍ਹੀ ਜਿਹੀ ਰਹਿ ਜਾਂਦੀ ਹੈ।
ਹਾਂਜੀ
ਅਤੇ ਜਿਹੜੀ ਦੂਸਰੀ ਗੱਲ ਇਹ ਵੀ ਆ ਕਿ ਇੱਕ ਇਹ ਵੀ ਸਮਾਂ ਆਇਆ ਸੀ ਕਿ ਬਹੁਤ ਜ਼ਿਆਦਾ ਇਸ ਗੱਲ ਨੂੰ ਵਧਾ ਚੜ੍ਹਾ ਕੇ ਪੇਸ਼ ਕਰਤਾ ਸੀ ਵੀ ਜਿਵੇਂ ਕੈਨੇਡਾ 'ਚ ਸਾਰਾ ਕੈਨੇਡਾ ਭਰੇ ਗਿਆ।
ਹਾਂਜੀ ਹਾਂ।
ਉਸ ਵੇਲੇ ਲੋਕ ਸੋਚਦੇ ਜਿਵੇਂ ਸਾਰਾ ਪੰਜਾਬ ਹੀ ਉੱਥੇ ਚਲ ਗਿਆ।
ਜਦ ਜਹਾਜ਼ ਇੱਥੋਂ ਜਾਂਦਾ ਆਪਣਾ ਕੋਈ ਗਿਆ, ਉਹ ਕਹਿੰਦੇ ਵੀ ਤਿੰਨ ਸੌ ਸਟੂਡੈਂਟ ਸੀ ਜਹਾਜ਼ ਦੇ ਵਿੱਚ, ਜਦ ਸਟੂਡੈਂਟ ਹੀ ਜਾ ਰਹੇ ਸੀਗੇ, ਫਿਰ ਉਦੋਂ ਲੱਗਦਾ ਵੀ ਸਾਰਾ ਪੰਜਾਬ ਉਧਰ ਨੂੰ ਹੀ ਜਾ ਰਿਹਾ ਹਨਾ।
ਹੂੰ ਹਾਂ ਹਾਂ ਵੀ ਤੀਹ ਚਾਲੀ ਕਰੋੜ ਦੀ ਆਬਾਦੀ 'ਚ ਜੇ ਵੀਹ ਤੀਹ ਹਜ਼ਾਰ ਜਾਂ ਇੱਕ ਲੱਖ ਬੰਦਾ ਵੱਧ ਵੀ ਜਾਊਗਾ ਤਾਂ ਬਹੁਤ ਵੱਡਾ ਫਰਕ ਨਹੀਂ ਲੱਗ ਪੈਣ ਲੱਗਿਆ।
ਹਾਂਜੀ,
ਜੇ ਲੱਖ ਦੋ ਲੱਖ ਬੰਦਾ ਘੱਟ ਵੀ ਜਾਊਗਾ ਤਾਂ ਵੀ ਕੋਈ ਫਰਕ ਪੈਣ ਨਹੀਂ ਲੱਗਿਆ। ਇਸ ਕਰਕੇ ਇਹੋ ਜਿਹੀਆਂ ਖਬਰਾਂ ਨੇ ਜਿਹੜੀਆਂ, ਉਹਨਾਂ ਨੂੰ ਸੁਣਨ ਵੇਲੇ ਬਸ ਇੰਨਾ ਕੁ ਜ਼ਰੂਰ ਵਿਚਾਰ ਲਿਆ ਕਰੋ ਕਿ ਇਹ ਖਬਰ ਇੱਕ ਦਿਨ ਚੱਲਣੀ ਹੈ ਜਾਂ ਦੋ ਤਿੰਨ ਦਿਨ, ਉਹ ਤੋਂ ਬਾਅਦ ਇੱਕ ਨਵੀਂ ਖਬਰ ਆ ਜਾਣੀ ਹੈ, ਫਿਰ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਜਿਹੜੀ ਪਰਸੋਂ ਖਬਰ ਆਈ ਸੀ ਉਹਦਾ ਕੀ ਬਣਿਆ।
ਭੁੱਲ ਜਾਂਦੇ ਆ ਜੀ ਲੋਕ। ਖਬਰ ਤੋਂ ਖਬਰਦਾਰ ਰਹਿਣਾ ਬਹੁਤ ਜ਼ਰੂਰੀ ਹੈ, ਚਾਹੇ ਮੀਡੀਆ ਦੀ ਖਬਰ ਹੈ, ਚਾਹੇ ਈਵਨ ਆਪਣੇ ਘਰਾਂ ਦੇ ਵਿੱਚ ਵੀ ਹੁੰਦਾ, ਜਿਹੜਾ ਇੱਕ ਹੁੰਦਾ ਨਾ ਵੀ ਕਿਸੇ ਨੇ ਆ ਕੇ ਕਿਸੇ ਦੀ ਚੁਗਲੀ ਕਰਤੀ, ਕਿਸੇ ਦੀ ਗੱਲ ਦੱਸੀ, ਉਹ ਸਾਰੀਆਂ ਚੀਜ਼ਾਂ ਸੇਮ ਨੇ ਵੀ ਇਹ ਖਬਰਾਂ ਤੋਂ ਖਬਰਦਾਰ ਰਹੋ।
ਹਾਂ ਹਾਂ ਬਿਲਕੁਲ ਤੁਹਾਡੀ ਗੱਲ ਸਹੀ ਹੈ।
ਹਾਂ।
ਜਿਹੜੀ ਸਾਡੇ ਪੰਜਾਬੀ ਕਲਚਰ 'ਚ ਇੱਕ ਚੁਗਲੀ ਸਿਸਟਮ ਕਹਿੰਦੇ ਹਾਂ ਆਪਾਂ, ਖਬਰ ਵੀ ਕਿਤੇ ਨਾ ਕਿਤੇ ਚੁਗਲੀ ਦਾ ਰੂਪ ਹੀ ਹੁੰਦਾ ਕਿ ਕੋਈ ਬੰਦਾ ਕਿਸੇ ਚੀਜ਼ ਬਾਰੇ ਗੱਲ ਕਰ ਰਿਹਾ, ਉਹ ਇੱਕ ਸੋਸ਼ਲ ਮੀਡੀਆ 'ਤੇ ਕਰ ਰਿਹਾ।
ਹੂੰ। ਹਾਂਜੀ। ਹਾਂਜੀ, ਹਾਂ।
ਚੱਲ ਇਹਨੂੰ ਆਪਾਂ ਛੋਟੇ ਲੈਵਲ 'ਤੇ ਲੈ ਲਈਏ ਵੀ ਤੁ ਤੁਹਾਡੇ ਤੱਕ ਕੋਈ ਗੱਲ ਪਹੁੰਚਦੀ ਹੈ, ਜੇ ਤੁਸੀਂ ਉਸ ਗੱਲ ਨੂੰ ਆਧਾਰ ਬਣਾ ਕੇ ਕੋਈ ਫੈਸਲਾ ਲੈਂਦੇ ਹੋ ਜਾਂ ਕੋਈ ਰਿਐਕਸ਼ਨ ਕਰਦੇ ਹੋ ਤਾਂ ਉਹਦੇ ਵਿੱਚ ਤੁਹਾਨੂੰ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਖਬਰ 'ਚ ਅੱਧੀ ਤਾਂ ਸੱਚਾਈ ਨਹੀਂ ਹੁੰਦੀ।
ਸੱਚਾਈ ਨਹੀਂ ਹੁੰਦੀ ਤੇ ਨਾਲੇ ਕਈ ਵਾਰ ਉਹ ਖਬਰਾਂ ਦਾ ਸਾਡੇ ਨਾਲ ਕੋਈ ਲੈਣ ਦੇਣ ਵੀ ਨਹੀਂ ਹੁੰਦਾ।
ਬਿਲਕੁਲ।
ਹੁਣ ਦੇਖੋ, ਜੇ ਉਹ ਕਹਿ ਰਹੇ ਆ ਸਤਾਈ ਹਜ਼ਾਰ ਲੋਕ ਕੈਨੇਡਾ ਤੋਂ ਮੁੜ ਰਹੇ ਆ, ਉਹ ਸਤਾਈ ਹਜ਼ਾਰ ਚੋਂ ਕਿੰਨਿਆਂ ਕੁ ਨੂੰ ਅਸੀਂ ਜਾਣਦੇ ਆ? ਇੱਕ ਵੀ ਨਹੀਂ ਜਾ ਹਾਂ।
ਪਰ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਇਹ ਸਤਾਈ ਹਜ਼ਾਰ ਜਦੋਂ ਕੈਨੇਡਾ 'ਚੋਂ ਛੱਡ ਰਹੇ ਨੇ, ਉਸ ਵੇਲੇ ਕੈਨੇਡਾ 'ਚ ਆ ਕਿੰਨੇ ਰਹੇ ਨੇ,
ਹਾਂਜੀ, ਹਾਂ।
ਤੇ ਜੋੜ ਘਟਾਓ ਕਈ ਵਾਰ ਬਰਾਬਰ ਹੀ ਹੁੰਦਾ। ਤੇ ਇਹ ਖਬਰ ਕਾਫੀ ਵੱਡੇ ਲੈਵਲ 'ਤੇ ਫੈਲੀ ਆ ਤੇ ਸ਼ਾਇਦ ਫੈਲ ਵੀ ਰਹੀ ਆ, ਹੋ ਸਕਦਾ ਇੱਕ ਅੱਧਾ ਹਫ਼ਤਾ ਹੋਰ ਵੀ ਫੈਲੀ ਹੋਵੇ। ਇਸੇ ਤਰ੍ਹਾਂ ਜਦ ਕੋਈ ਗੱਲ ਵਾਪਰਦੀ ਹੈ, ਲੋਕ ਸਾਨੂੰ ਵੀ ਫੋਨ ਕਰਨ ਲੱਗ ਜਾਂਦੇ ਨੇ, ਅਸੀਂ ਉਹਨਾਂ ਨੂੰ ਵੀ ਇਹ ਗੱਲ ਕਹਿੰਦੇ ਹੁੰਦੇ ਹਾਂ ਕਿ ਸੋਸ਼ਲ ਮੀਡੀਆ ਨੂੰ ਬੇਸ ਬਣਾ ਕੇ ਕਿਸੇ ਵੀ ਗੱਲ ਨੂੰ ਸੋਚ ਨਾ ਬਣਾਓ। ਇਹ ਇਕੱਲੀ ਖਬਰ ਇਕੱਲੀ ਕੈਨੇਡਾ ਦੀਆਂ ਖਬਰਾਂ ਪੰਜਾਬੀਆਂ ਨੂੰ ਕਨਫਿਊਜ਼ ਨਹੀਂ ਕਰਦੀਆਂ, ਕਈ ਪੰਜਾਬ ਦੀਆਂ ਖਬਰਾਂ ਨੇ ਜਿਹੜੀਆਂ ਉਹ ਕੈਨੇਡਾ ਵਾਲਿਆਂ ਨੂੰ ਵੀ ਕਨਫਿਊਜ਼ ਕਰਦੀਆਂ ਨੇ।
ਹਾਂ। ਹਾਂਜੀ, ਹਾਂ। ਬਿਲਕੁਲ, ਜਿਵੇਂ ਹੁਣ ਆਪਣੇ ਕੋਲ ਇੱਥੇ ਵੀ ਆਉਂਦੇ, ਤੁਸੀਂ ਬਾਹਰ ਵੀ ਗਏ ਹੋ, ਲੋਕ ਪੁੱਛਦੇ ਆ ਕਿ ਪੰਜਾਬ 'ਚ ਸੇਫਟੀ, ਇੰਡੀਆ 'ਚ ਸੇਫਟੀ ਦਾ ਚੱਕਰ ਬੜਾ ਕਹਿੰਦੇ ਆ।
ਹਾਂ, ਮੈਂ ਹੁਣ ਕੈਨੇਡਾ ਰਹਿ ਕੇ ਆਇਆ ਜੀ ਡੇਢ ਦੋ ਮਹੀਨੇ, ਇੱਕੋ ਗੱਲ ਬਾਰ-ਬਾਰ, ਕਿਉਂਕਿ ਜਦੋਂ ਕੋਈ ਖਬਰ ਸੋਸ਼ਲ ਮੀਡੀਆ 'ਤੇ ਜਾਂਦੀ ਆ, ਜੇ ਸਮਝ ਲਓ ਕਿਤੇ ਗੋਲੀ ਚੱਲਣ ਦੀ ਚੱਲੇਗੀ, ਹਾਲਾਂਕਿ ਇਹੋ ਜਿਹੀਆਂ ਖਬਰਾਂ ਉੱਥੇ ਬਥੇਰੀਆਂ ਨੇ, ਉੱਥੇ ਦੀਆਂ ਖਬਰਾਂ ਘੱਟ ਆਉਂਦੀਆਂ ਨੇ ਬਾਹਰ, ਅਤੇ ਬਾਹਰ ਵਾਲਿਆਂ ਨੂੰ ਜਿਹੜੇ ਘੱਟ ਪੰਜਾਬ 'ਚ ਆਉਂਦੇ ਨੇ ਉਹਨਾਂ ਨੂੰ ਇਹ ਲੱਗਦਾ ਵੀ ਪੰਜਾਬ 'ਚ ਤਾਂ ਥਾਂ ਥਾਂ ਗੋਲੀਆਂ ਚੱਲੀ ਜਾ ਰਹੀਆਂ ਨੇ।
ਹਾਂ। ਹਾਂਜੀ। ਹਾਂਜੀ।
ਹੁਣ ਆਪਾਂ ਨੋਰਮਲ ਤੌਰ 'ਤੇ ਦੇਖੀਏ ਆਪਣੇ ਆਲੇ ਦੁਆਲੇ ਅਤੇ ਠੀਕ ਠਾਕ ਆ ਸਭ ਕੁਛ, ਕੋਈ ਪ੍ਰੋਬਲਮ ਨਹੀਂ।
ਹਾਂਜੀ। ਦੂਜੀ ਗੱਲ ਆ, ਇਹ ਖਬਰਾਂ ਵਾਲਿਆਂ ਨੇ ਸਾਨੂੰ ਵੀ ਤਾਂ ਕੰਮ ਲਾ ਕੇ ਰੱਖਣਾ ਹੁੰਦਾ।
ਮੈਨੂੰ ਇੱਕ ਬਹੁਤ ਪੁਰਾਣੀ ਗੱਲ ਚੇਤੇ ਆਉਂਦੀ ਹੈ। ਆਪਣੇ ਇੱਕ ਬਜ਼ੁਰਗ ਸੀ, ਉਹਨਾਂ ਕੋਲ ਇੱਕ ਪੰਡਿਤ ਜੀ ਆਉਂਦੇ ਹੁੰਦੇ ਸੀ। ਉਹਨਾਂ ਨੇ ਆ ਕੇ ਕਹਿਣਾ, ਬਈ ਜੀ ਸਰਦਾਰ ਜੀ ਬੜਾ ਔਖਾ ਹੋ ਗਿਆ, ਦੁਨੀਆ 'ਚ ਤਾਂ ਹਾਹਾਕਾਰ ਮੱਚੀ ਪਈ ਆ।
ਹਾਂਜੀ।
ਉਹ ਉਹਨੇ ਕਹਿਣਾ ਠੀਕ ਕਰ ਦਈਏ? ਉਹਨੇ ਕਹਿਣਾ ਜੀ ਬਿਲਕੁਲ ਜੀ, ਜੇ ਠੀਕ ਹੋ ਜਾਵੇ ਚੰਗੀ ਗੱਲ ਆ।
ਹਾਂ।
ਉਹ ਕਹਿਣਾ ਅੱਜ ਤੋਂ ਬਾਅਦ ਅਖਬਾਰ ਪੜ੍ਹਨਾ ਬੰਦ ਕਰ ਦੇ।
ਹਾਂਜੀ, ਸਹੀ ਗੱਲ ਆ।
ਉਹ ਕਹਿੰਦਾ ਇਹਦੇ ਨਾਲ ਹੋ ਜੂ? ਕਹਿੰਦਾ ਹਾਂ। ਜਦੋਂ ਅਖਬਾਰ ਪੜ੍ਹਨਾ ਬੰਦ ਕੀਤਾ, ਕਹਿੰਦਾ ਕਿਵੇਂ ਆ ਹਾਲ ਚਾਲ, ਠੀਕ ਆ?
ਹਾਂ।
ਉਹ ਕਹਿੰਦਾ ਬਿਲਕੁਲ ਠੀਕ ਆ, ਕਿਉਂਕਿ ਫਿਰ ਉਹ ਜੋ ਆਲੇ ਦੁਆਲੇ ਵਾਪਰਿਆ ਸੀ ਉਹਨੂੰ ਸਿੱਧਾ ਦੇਖ ਰਿਹਾ ਸੀ।
ਹਾਂ, ਇਨਫੋਰਮੇਸ਼ਨ ਐਕਸਟਰਾ ਜਿਹੜੀ ਨਹੀਂ ਲੋੜੀ ਦੀ ਸਾਨੂੰ, ਉਹ ਇਨਫੋਰਮੇਸ਼ਨ ਨਹੀਂ ਆਉਂਦੀ।
ਹਾਂ।
ਮੈਂ ਇਹਦੇ ਨਾਲ ਰਿਲੇਟਡ ਇੱਕ ਦੱਸਦੀ ਹਾਂ ਗੱਲ, ਹਾਸੇ ਵਾਲੀ ਆ। ਕਹਿੰਦੇ ਵੀ ਇੱਕ ਲੇਡੀ ਬੱਚੇ ਨੂੰ ਕਹਿੰਦੀ ਵੀ ਤੂੰ ਚਾਕਲੇਟ ਨਾ ਖਾਇਆ ਕਰ, ਵੀ ਚਾਕਲੇਟ ਨਾਲ ਸਿਹਤ ਖਰਾਬ ਹੋ ਜਾਂਦੀ ਹੈ, ਛੇਤੀ ਡੈਥ ਹੋ ਜਾਂਦੀ ਆ, ਇੱਦਾਂ ਉਹਨੂੰ ਰੋਕਣ ਲੱਗੀ।
ਹੂੰ।
ਤੇ ਉਹ ਬੱਚਾ ਉਹਨੂੰ ਕਹਿੰਦਾ ਵੀ ਮੇਰੀ ਦਾਦੀ ਜਾਂ ਨਾਨੀ ਇੱਕ ਸੌ ਸਾਲ ਦੀ ਹੋ ਕੇ ਮਰੀ ਆ। ਕਹਿੰਦੀ ਦੇਖਿਆ ਫਿਰ ਉਹ ਚਾਕਲੇਟ ਨਹੀਂ ਖਾਂਦੀ ਹੋਣੀ। ਉਹ ਕਹਿੰਦਾ ਨਹੀਂ, ਉਹ ਕਿਸੇ ਦੂਜੇ ਦੇ ਕੰਮ 'ਚ ਦਖਲ ਨਹੀਂ ਸੀ ਦਿੰਦੀ।
ਦੇਖੋ ਜੀ, ਜਿਹੜੇ ਚੈਨਲ ਵਾਲੇ ਨੇ ਉਹਨਾਂ ਦਾ ਆਪਣਾ ਮੋਟਿਵ ਹੈ, ਉਹਨਾਂ ਨੇ ਆਪਣੇ ਮੋਟਿਵ ਨੂੰ ਮੁੱਖ ਰੱਖ ਕੇ ਕੁਛ ਵੀ ਤੁਹਾਡੇ ਤੱਕ ਪਰੋਸਣਾ ਤਾਂ ਕਿ ਉਹਨਾਂ ਦੇ ਵਿਊ ਵਧਣ, ਕਈਆਂ ਦੀ ਰੋਜੀ ਰੋਟੀ ਆ ਇਹ, ਅਤੇ ਹਰ ਇੱਕ ਦਾ ਇੱਕ ਆਪਣਾ ਮੋਟਿਵ ਹੈ।
ਹਾਂਜੀ। ਹਾਂਜੀ। ਹਾਂਜੀ।
ਅਸੀਂ ਵੀ ਇੱਕ ਮੋਟਿਵ ਬਣਾਇਆ ਕਿ ਅਸੀਂ ਜਿੰਨੀ ਕੁ ਗੱਲ ਤੁਹਾਨੂੰ ਆਪਣੇ ਤੌਰ 'ਤੇ ਵਿਚਾਲੇ ਖੜ੍ਹ ਕੇ ਕਹਿ ਸਕਦੇ ਹਾਂ, ਕੈਨੇਡਾ ਵਾਲਿਆਂ ਨੂੰ ਵੀ ਕਹਿੰਦੇ ਹਾਂ, ਪੰਜਾਬ ਵਾਲਿਆਂ ਨੂੰ ਵੀ ਕਹਿੰਦੇ ਹਾਂ, ਅਤੇ ਆਉਣ ਵਾਲੇ ਸਮੇਂ 'ਚ ਸਾਡੀ ਕੋਸ਼ਿਸ਼ ਵੀ ਰਹੂਗੀ ਕਿ ਇਸ ਤਰ੍ਹਾਂ ਜੇ ਕੋਈ ਸਾਡੀ ਵੱਲੋਂ ਇਹ ਕੋਸ਼ਿਸ਼ ਵੀ ਰਹੂਗੀ ਕਿ ਇਹੋ ਜਿਹੇ ਮੁੱਦਿਆਂ 'ਤੇ, ਇਹੋ ਜਿਹੇ ਮੌਕਿਆਂ 'ਤੇ ਅਸੀਂ ਆਪਣੀ ਵੱਲੋਂ ਸਾਨੂੰ ਤੁਹਾਨੂੰ ਸਾਡਾ ਆਪਣਾ ਪੱਖ ਦੱਸ ਸਕੀਏ, ਕਿਉਂਕਿ ਇਹ ਇੱਥੋਂ ਵਾਲਿਆਂ ਲਈ ਸ਼ਾਇਦ ਨਵਾਂ ਆ, ਅਸੀਂ ਇਹਨੂੰ ਵੇਖਦੇ ਆ ਰਹੇ ਹਾਂ ਕਿ ਸਦਾ ਹੀ ਹੁੰਦਾ ਆਇਆ, ਅਤੇ ਇਹੋ ਜਿਹੀਆਂ ਖਬਰਾਂ ਹਮੇਸ਼ਾ ਆਉਂਦੀਆਂ ਵੀ ਰਹਿੰਦੀਆਂ ਨੇ ਅਤੇ ਵਾਇਰਲ ਵੀ ਹੁੰਦੀਆਂ ਰਹਿੰਦੀਆਂ ਨੇ, ਮੁੜ ਕੇ ਇਹਨਾਂ ਦਾ ਲੱਭਦਾ ਵੀ ਕੁਛ ਨਹੀਂ।
ਹਾਂਜੀ। ਅਸਲ 'ਚ ਵਾਇਰਲ ਹੋਣ ਦਾ ਕਾਰਨ ਇਹ ਵੀ ਆ ਕਿ ਇਹ ਮੈਂ ਦੇਖਿਆ ਕਿ ਮੀਡੀਆ 'ਤੇ ਬਹੁਤ ਇੱਕ ਨੈਗੇਟਿਵ ਤਰੀਕੇ ਨਾਲ ਪੇਸ਼ ਕੀਤਾ ਜਾਂਦਾ ਹੈ।
ਮੈਨੂੰ ਲੱਗਦਾ ਮੀਡੀਆ ਦਾ ਇਹ ਨਾ ਇੱਕ ਫੈਕਟ ਬਣ ਗਿਆ, ਉਹਨਾਂ ਨੇ ਇੱਕ ਨਜ਼ਰੀਆ ਬਣਾ ਲਿਆ।
ਹਾਂਜੀ।
ਇਹ ਗੱਲ ਕਿਤੇ ਨਾ ਕਿਤੇ ਸੱਚ ਵੀ ਹੈ।
ਹੂੰ।
ਉਹ ਕਹਿੰਦੇ ਨੇ ਕਿ ਜੇ ਅਸੀਂ ਕਿਸੇ ਵੀ ਖਬਰ ਨੂੰ ਪੋਜ਼ੀਟਿਵ ਵੇ ਪੇਸ਼ ਕਰਦੇ ਹਾਂ, ਉਹਨੂੰ ਲੋਕ ਸੁਣਦੇ ਹੀ ਨਹੀਂ, ਅਤੇ ਉਹਨਾਂ ਦਾ ਤਾਂ ਮਕਸਦ ਹੈ ਜੇ ਕਿਸੇ ਨੇ ਖਬਰ ਹੀ ਨਾ ਸੁਣੀ ਤੇ ਉਹ ਵਿਚਾਰੇ ਕੀ ਕਰਨਗੇ।
<laughs> ਹਾਂ। ਹਾਂਜੀ।
ਤੋ ਇੱਕ ਇਹਦਾ ਪੱਖ ਮੈਨੂੰ ਹੋਰ ਵੀ ਲੱਗਦਾ, ਹੋ ਸਕਦਾ ਬਹੁਤ ਵੱਡੀ ਗਿਣਤੀ ਹੈ ਜਿਹੜੀ ਉਹ ਕੈਨੇਡਾ ਨਹੀਂ ਗਈ ਜਾਂ ਜਾ ਨਹੀਂ ਸਕੀ,
ਹਾਂ, ਬਹੁਤ ਲੋਕ ਜਾਣੇ ਜਾਣਾ ਚਾਹੁੰਦੇ ਸੀ, ਜਾ ਨਹੀਂ ਸਕੇ।
ਅਤੇ ਉਹ ਜਦੋਂ ਖਬਰ ਸੁਣਦੇ ਨੇ ਵੀ ਉਹ ਲੋਕ ਕੈਨੇਡਾ ਛੱਡਣ ਲੱਗ ਗਏ, ਉਹਨਾਂ ਨੂੰ ਕਿਤੇ ਸਕੂਨ ਵੀ ਦਿੰਦੀ ਹੈ ਗੱਲ।
ਹਾਂ। ਹਾਂਜੀ।
ਇਹ ਸਾਰੇ ਪੱਖ ਸਦਾ ਜਿੰਦੇ ਰਹਿੰਦੇ, ਜਿੰਦਾ ਰਹਿੰਦੇ ਨੇ, ਸਦਾ ਹੀ ਚੱਲਦੇ ਰਹਿੰਦੇ ਨੇ। ਇਹਦੇ 'ਚ ਕੋਈ ਐਡੀ ਇਹਨੂੰ ਇਹ ਨਹੀਂ ਲੈਣ ਦੀ ਲੋੜ ਕਿ ਬਸ ਜੀ ਇਹ ਐਂਡ ਆਫ the world ਜਿਹੜਾ ਆਪਾਂ ਸ਼ਬਦ ਯੂਜ਼ ਕਰਦੇ ਹਾਂ, ਇਹ ਜਿਹਾ ਹੋ ਗਿਆ।
ਹਾਂਜੀ, ਹਾਂ, ਕੋਈ ਐਡੀ ਵੱਡੀ ਗੱਲ ਨਹੀਂ ਜੇ ਵੀਹ ਬਾਈ ਪੱਚੀ ਹਜ਼ਾਰ ਲੋਕ ਮੁੜ ਵੀ ਰਹੇ ਨੇ ਤੇ ਉਹ ਜਾ ਕਿੱਥੇ ਰਹੇ ਨੇ? ਕਈ ਇੱਕ ਦੋ ਤਾਂ ਆਪਾਂ ਕੈਨੇਡਾ 'ਚ ਉਹਨਾਂ ਨੂੰ ਜਾਣਦੇ ਹਾਂ ਜਿਹੜੇ ਕੈਨੇਡਾ ਤੋਂ ਆਸਟ੍ਰੇਲੀਆ ਗਏ ਨੇ, ਸ਼ੌਂਕ ਨਾਲ ਗਏ ਨੇ। ਜੇ ਹੁਣ ਉਹ ਵੀ ਉਹਦੇ ਵਿੱਚ ਆ ਗਿਆ।
ਹੁਣ ਅਸੀਂ ਵੀ ਆਏ ਹੋਏ ਹਾਂ, ਹੈ ਨਾ, ਸਾਡਾ ਇੱਕ ਆਪਣਾ ਰੀਜ਼ਨ ਹੈ।
ਹਾਂ, ਸ਼ੌਂਕ ਨਾਲ। ਹਾਂ।
ਜੇ ਕੋਈ ਬੰਦਾ ਮੁੜ ਵੀ ਰਿਹਾ ਜਿਹੜਾ ਜਿਹਨੂੰ ਉਹ ਮੁੜ ਵੀ ਉਹੀ ਰਿਹਾ ਹੋਊਗਾ ਜਿਹਨੂੰ ਲੱਗਦਾ ਕਿ ਮੇਰੀ ਰੋਜੀ ਰੋਟੀ ਪਿੱਛੇ ਚੱਲ ਪੈਣੀ ਹੈ, ਉਹ ਉੱਥੇ ਔਖਾ ਹੋ।
ਜਿਹਨੇ ਸਾਰੇ ਐਸਪੈਕਟ ਦੇਖ ਲਏ ਉੱਥੇ ਦੇ, ਇੱਥੇ ਦੇ, ਜਿੱਥੇ ਵੀ ਮੁੜ ਰਿਹਾ ਉਹਨੇ ਐਸਪੈਕਟਸ ਦੇਖ ਲਏ।
ਹਾਂ, ਕੋਈ ਵੀ ਫੈਸਲਾ ਸਾਰਿਆਂ ਲਈ ਚੰਗਾ ਨਹੀਂ ਹੋ ਸਕਦਾ, ਕੋਈ ਵੀ ਫੈਸਲਾ ਸਾਰਿਆਂ ਲਈ ਗਲਤ ਨਹੀਂ ਹੋ ਸਕਦਾ। ਹਰ ਇੱਕ ਬੰਦੇ ਦੀ ਆਪਣੀ ਸਿਚੁਏਸ਼ਨ ਆ, ਉਹਦੇ ਮੁਤਾਬਕ ਇਹ ਦੌਰ ਦੂਰ ਚੱਲਦੇ ਰਹਿੰਦੇ ਨੇ। ਹੁਣ ਬਹੁਤ ਸਾਰੇ ਇਹੋ ਜਿਹੇ ਲੋਕਾਂ ਨੇ ਆਪਣੇ ਬੱਚੇ ਬਾਹਰ ਭੇਜਤੇ ਜਿਨ੍ਹਾਂ ਨੂੰ ਬੱਚੇ ਭੇਜਣ ਦੀ ਲੋੜ ਨਹੀਂ ਸੀ। ਹੁਣ ਉੱਥੇ ਜਾ ਕੇ ਉਹਨਾਂ ਨੂੰ ਉਹਨਾਂ ਦੇ ਹਾਲਾਤ ਮੁਤਾਬਕ ਇਹ ਲੱਗਿਆ ਕਿ ਜੇ ਸਾਡੇ ਬੱਚੇ ਵਾਪਸ ਮੁੜੇ ਆਉਣ ਤਾਂ ਠੀਕ ਹੈ, ਹੈ ਨਾ।
ਹਾਂਜੀ। ਹਾਂਜੀ। ਹਾਂਜੀ।
ਹੁਣ ਬਹੁਤ ਵੱਡੀ ਗਿਣਤੀ ਹੈ ਜਿਹੜੇ ਬੱਚੇ ਕਹਿੰਦੇ ਨੇ ਹਾਂ ਸਾਡੇ ਕੰਮਕਾਰ ਤਾਂ ਪਿੱਛੇ ਠੀਕ ਨੇ, ਪਰ ਹੁਣ ਅਸੀਂ ਇੰਨੇ ਕੁ ਪੈਸੇ ਲਾਏ, ਅਸੀਂ ਪੈਸੇ ਇਕੱਠੇ ਕਰ ਲਈਏ।
ਹਾਂ। ਹਾਂ। ਹਾਂਜੀ। ਹਾਂਜੀ।
ਅਤੇ ਮੇਰੇ ਖਿਆਲ 'ਚ ਜੋ ਵੀ ਹੋ ਰਿਹਾ ਹਰ ਇੱਕ ਦੇ ਪਰਸਨਲ ਹਾਲਾਤਾਂ ਮੁਤਾਬਕ ਹੀ ਹੋ ਰਿਹਾ, ਅਤੇ ਇਹਦੇ ਅੰਕੜੇ ਕਈ ਵਾਰ ਹੱਥ ਆ ਜਾਂਦੇ ਨੇ ਅਤੇ ਉਹ ਅੰਕੜਿਆਂ ਦੇ ਆਧਾਰ 'ਤੇ ਇੱਕ ਨੈ ਹਾਂ ਨੈਰੇਟਿਵ ਸਰਜ ਦੇਣਾ ਕਹਿੰਦੇ ਇਹਨੂੰ ਵੀ ਸੋਸ਼ਲ ਮੀਡੀਆ 'ਤੇ ਨੈਰੇਟਿਵ ਸਰਜ ਦੇਣਾ।
ਉਹਨੂੰ ਖਬਰ ਬਣਾ ਕੇ ਪੇਸ਼ ਕੀਤਾ ਜਾਂਦਾ ਹੈ। ਹਾਂਜੀ, ਹਾਂ।
ਤੇ ਜਿਹੜੀ ਇਹ ਖਬਰ ਹੈ ਜੀ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਆ ਰਹੇ ਨੇ, ਇਹ ਕੋਈ ਬਹੁਤ ਵੱਡੀ ਗਿਣਤੀ ਨਹੀਂ ਹੈਗੀ। ਤੀਹ ਚਾਲੀ ਕਰੋੜ ਦੇ ਵਿੱਚ ਵੀਹ ਤੀਹ ਹਜ਼ਾਰ ਬੰਦੇ ਦਾ ਇੱਧਰ ਉੱਧਰ ਹੋ ਜਾਣਾ, ਇਹ ਕੋਈ ਬਹੁਤਾ ਅਸਰ ਨਹੀਂ ਪਾਉਂਦਾ।
ਹਾਂਜੀ, ਕੋਈ ਬਾਹਲਾ ਮਾਇਨੇ ਵੀ ਨਹੀਂ ਰੱਖਦਾ ਹੈਗਾ।
ਬਿਲਕੁਲ। ਦੂਸਰੀ ਗੱਲ ਇਹ ਹੈ ਕਿ ਚਲੋ ਜੇ ਕੁਝ ਲੋਕ ਜਿਹੜੇ ਨੂੰ ਉੱਥੇ ਰਹਿ ਕੇ ਔਖਾ ਲੱਗਦਾ ਉਹ ਵਾਪਸ ਆ ਜਾਣਗੇ, ਜਿਹੜੇ ਉੱਥੇ ਵਾਲੇ ਹੋਣਗੇ ਉਹ ਥੋੜ੍ਹੇ ਜਿਹੇ ਸੌਖੇ ਹੋ ਜਾਣਗੇ, ਉਹਨਾਂ ਨੂੰ ਕੰਮਕਾਰ ਮਿਲ ਜੂਗਾ।
ਹਾਂ, ਨਾਲੇ ਜਿਹੜੇ ਜਿੱਥੇ ਵਾਪਸ ਜਾਣਗੇ ਕੁਝ ਸਿੱਖ ਕੇ ਹੀ ਮੁੜੇ ਹੋਣੇ ਆ।
ਹਾਂ, ਬੜਾ ਕੁਛ ਹੈ ਜੀ, ਬੜਾ।
ਹਾਂ।
ਜੇ ਇੱਕ ਕਰੈਕਸ਼ਨ ਕਰਨਾ ਵੀ ਇਹਨੂੰ ਕਹਿੰਦੇ ਨੇ, ਕਈ ਵਾਰ ਗੌਰਮੈਂਟ ਤੋਂ ਵੀ ਗਲਤ ਫੈਸਲੇ ਲਏ ਹੁੰਦੇ ਨੇ।
ਹਾਂ।
ਤੁਸੀਂ ਦੇਖਿਆ ਹੋਊਗਾ ਕਿ ਬੇਹਿਸਾਬ ਵੀਜ਼ੇ ਜਿਹੜੇ ਵਿਜ਼ਟਰ ਵੀਜ਼ੇ ਜਾਂ ਐਲ ਐਮ ਆਈ ਏ ਜਾਂ ਵਰਕ ਪਰਮਿਟ 'ਤੇ ਬੇਹਿਸਾਬ ਦੇ ਹੋ ਗਏ। ਹੁਣ ਫਿਰ ਦੇਖਿਆ ਕਿ ਉਹਨਾਂ ਦਾ ਲੋਕਲ ਇਕੋਨਮੀ 'ਤੇ ਅਸਰ ਸਹੀ ਨਹੀਂ ਰਿਹਾ, ਜਨ ਜੀਵਨ 'ਤੇ ਅਸਰ ਪਿਆ, ਹੈਲਥ ਕੇਅਰ 'ਤੇ ਅਸਰ ਪਿਆ।
ਹਾਂਜੀ, ਅਸਰ ਪੈਂਦਾ ਆ, ਉਹਨਾਂ ਦੇ ਸਹੂਲਤਾਂ ਤੇ ਅਸਰ ਪੈਂਦਾ। ਹਾਂਜੀ।
ਉਹਨੂੰ ਕਰੈਕਟ ਕਰਨ ਲਈ ਉਹਨਾਂ ਨੇ ਕੁਛ ਨਵੇਂ ਫੈਸਲੇ ਲਏ ਜਿਹਦੇ ਨਾਲ ਸ਼ਾਇਦ ਵਰਕ ਪਰਮਿਟ ਐਕਸਟੈਂਡ ਨਹੀਂ ਹੁੰਦੇ, ਉਹ ਲੋਕ ਵਾਪਸ ਆ ਜਾਣਗੇ।
ਹੂੰ।
ਇਹ ਹਰ ਇੱਕ ਚੀਜ਼ ਦੇ ਨੈਗੇਟਿਵ ਪੋਜ਼ੀਟਿਵ ਪੱਖ ਹਰ ਹਾਲਾਤ 'ਚ ਹੁੰਦੇ ਨੇ। ਸੋ ਇੱਦਾਂ ਦੀਆਂ ਖਬਰਾਂ ਨੂੰ ਸੁਣ ਕੇ ਪੈਨਿਕ ਨਾ ਹੋ ਜਾਓ ਵੀ ਬਸ ਹੁਣ ਤੇ ਸਾਰਾ ਕੈਨੇਡਾ ਹੀ ਖਾਲੀ ਹੋਣਾ, ਇਹੋ ਜਿਹਾ ਕੁਛ ਨਹੀਂ ਹੋਣਾ ਜੀ। ਹਰ ਦੇਸ਼ ਨੇ ਐਡਜਸਟ ਕਰਨਾ ਰੋਟੀ ਰੋਟੀ ਲਈ। ਜਿਹੜਾ ਬੰਦਾ ਇੱਥੋਂ ਤੰਗੀ 'ਚੋਂ ਗਿਆ ਹੋਇਆ ਉਹਦੇ ਲਈ ਕੈਨੇਡਾ ਅੱਜ ਵੀ ਵਧੀਆ।
ਹਾਂਜੀ।
ਉਹ ਚਾਰ ਪੈਸੇ ਉੱਥੇ ਜ਼ਰੂਰ ਕਮਾ ਸਕਦਾ, ਮਿਹਨਤ ਕਰ ਸਕਦਾ, ਐਕਸਟਰਾ ਮਿਹਨਤ ਕਰ ਸਕਦਾ। ਹਾਂ, ਸੌਖਾ ਨਹੀਂ ਹੈਗਾ, ਜਿੰਨਾ ਸੌਖਾ ਬੰਦੇ ਨੂੰ ਇੱਥੇ ਲੱਗਦਾ ਉਨਾ ਸੌਖਾ ਨਹੀਂ ਹੈਗਾ। ਇਹਦੇ ਬਾਰੇ ਆਪਾਂ ਆਉਣ ਵਾਲੇ ਐਪੀਸੋਡ 'ਚ ਪੂਰੀ ਡਿਟੇਲ ਨਾਲ ਗੱਲ ਕਰਾਂਗੇ, ਕਿਉਂਕਿ ਹਰ ਇੱਕ ਚੀਜ਼ ਦੇ ਕਈ ਪੱਖ ਹੁੰਦੇ ਨੇ। ਆਪਾਂ ਜਦੋਂ ਹਰ ਪੱਖ ਤੋਂ ਗੱਲ ਨੂੰ ਵੇਖਦੇ ਹਾਂ ਤਾਂ ਉਹਦੀ ਸਮਝ, ਉਸ ਨੂੰ ਸਮਝਣਾ ਬੜਾ ਸੌਖਾ ਹੋ ਜਾਂਦਾ ਹੈ।
ਹਾਂਜੀ, ਤੇ ਖਬਰਾਂ ਥੋੜ੍ਹੀਆਂ ਜਿਹੀਆਂ ਧਿਆਨ ਨਾਲ ਸੁਣਿਆ ਕਰੋ, ਉਹੀ ਕੰਮ ਨਾ ਹੋਵੇ ਵੀ ਵਿਆਹ ਜੋਗੇ ਦੇ ਰਾਟ ਭੋਗੇ ਦੇ। ਖਬਰ ਕਿਤੇ ਦੀ ਹੁੰਦੀ ਆ, ਗੱਲ ਕੀ ਹੁੰਦੀ ਆ, ਤੇ ਸਾਡੇ ਰੌਲਾ ਸਾਡੇ ਘਰ ਪੈ ਜਾਂਦਾ, ਹਾਲਾਂਕਿ ਸਾਡਾ ਕੋਈ ਮੁੜਿਆ ਵੀ ਨਹੀਂ ਹੁੰਦਾ।
ਰੌਲਾ ਕਿਸੇ ਦੇ ਘਰ ਪੈ ਜਾਂਦਾ। ਚਲੋ ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਸਾਨੂੰ ਜਿਹੜਾ ਫੀਡਬੈਕ ਦਿੰਦੇ ਹੋ, ਵੀਡੀਓਜ਼ ਦੇਖਦੇ ਹੋ। ਤੁਹਾਡਾ ਵੀ ਕੋਈ ਕੁਐਸਚਨ ਹੋਵੇ ਇਹੋ ਜਿਹੇ ਸੰਬੰਧ 'ਚ, ਤੁਸੀਂ ਕਦੋਂ ਜਦੋਂ ਵੀ ਮੈਸੇਜ ਕਰਕੇ ਜਾਂ ਫੋਨ ਕਰਕੇ ਸਾਨੂੰ ਸਾਡੇ ਨਾਲ ਗੱਲ ਕਰ ਸਕਦੇ ਹੋ। ਬਹੁਤ ਬਹੁਤ ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।